ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਧਾਗੇ ਤੇ ਚਾਰ ਸਲਾਈਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਆਪਣਾ ਕਿਵੇਂ ਬਣੂਗਾ ਤੁਹਾਨੂੰ ਦੱਸਦੇ ਹਾਂ। ਪਹਿਲੀ ਸਿਲਾਈ ਆਪਾਂ ਇੱਕ ਸਿੱਧੀ ਸਾਈਡ ਤੋਂ ਕੋਈ ਵੀ ਬਾਰਡਰ ਬਣਾ ਕੇ ਸਿੱਧੀ ਤੇ ਕੱਢਣੀ ਹੈ ਤੇ ਉਲਟੀ ਸਾਈਡ ਤੋਂ ਉਲਟੀ। ਇਹ ਦੁਬਾਰਾ ਡਿਜ਼ਾਈਨ 'ਚ ਰਿਪੀਟ ਨਹੀਂ ਹੁੰਦੀ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇਹ ਸਾਰੀਆਂ ਸਲਾਈਆਂ, ਇਹ ਪਹਿਲੀ ਸਿਲਾਈ ਨੂੰ ਆਪਾਂ ਸਾਰੇ ਕੁੰਡੇ ਸਿੱਧੇ ਸਿੱਧੇ ਬੁਣ ਲਾਂਗੇ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਚਾਰ ਸਲਾਈਆਂ ਦਾ ਇਹ ਆਪਣਾ ਡਿਜ਼ਾਈਨ ਆ। ਇਸ ਤਰ੍ਹਾਂ ਨੂੰ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬੁਣ ਲਾਂਗੇ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਲੇਡੀਜ਼ ਜੈਂਟਸ ਸਵੈਟਰ ਕਿਸੇ 'ਚ ਵੀ ਪਾ ਸਕਦੇ ਹਾਂ। ਇਹ ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਆ ਤੇ ਕੋਈ ਵੀ ਬਣਾ ਸਕਦਾ, ਸੌਖਾ ਬਿਲਕੁਲ। ਸਿੱਧੀ ਸਾਈਡ ਤੋਂ ਆਪਾਂ ਸਿੱਧਾ ਸਿੱਧਾ ਬੁਣਾਂਗੇ ਇਹਨੂੰ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ। ਹੁਣ ਆਪਾਂ ਆ ਗਏ ਦੂਜੀ ਸਾਈਡ ਤੇ। ਦੂਜੀ ਸਾਈਡ ਤੋਂ ਉਹਨੂੰ ਆਪਾਂ ਉਲਟਾ ਉਲਟਾ ਬੁਣਾਂਗੇ। ਬੈਕ ਸਾਈਡ ਇਹਦੀਆਂ ਦੋਨੇ ਸਿਲਾਈਆਂ ਉਲਟੀ ਜਾਣਗੀਆਂ, ਸਿੱਧੀ ਸਾਈਡ ਤੋਂ ਇੱਕ ਸਿਲਾਈ ਡਿਜ਼ਾਈਨ ਵਾਲੀ ਤੇ ਇੱਕ ਸਿੱਧੀ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਕਰਕੇ ਇਹਦੀ ਡਿਜ਼ਾਈਨ ਦੀ ਦੂਜੀ ਸਿਲਾਈ ਕੰਪਲੀਟ ਕਰਾਂਗੇ। ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਚਾਰ ਚਾਰ ਧਾਗਿਆਂ ਦਾ ਹੀ ਡਿਜ਼ਾਈਨ। ਇਹ ਆਪਣੀ ਡਿਜ਼ਾਈਨ ਦੀ ਦੂਜੀ ਸਿਲਾਈ ਹੋ ਗਈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਡਿਜ਼ਾਈਨ ਵਾਲੀ ਤੇ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰ ਕੇ ਧਾਗਾ ਬੈਕ ਸਾਈਡ ਹੀ ਰਹੂਗਾ। ਚਾਰ ਧਾਗਿਆਂ ਦਾ ਡਿਜ਼ਾਈਨ ਆ, ਤਾਂ ਕਰਕੇ ਆਪਾਂ ਇਹ ਚਾਰ ਧਾਗੇ ਛੱਡਾਂਗੇ ਪਹਿਲਾਂ। 1 2 3 4, ਚਾਰ ਧਾਗੇ ਛੱਡ ਕੇ ਇਹਦੇ ਆਪਾਂ ਜਿਹੜਾ ਚੌਥਾ ਧਾਗਾ, ਇਹਦੇ ਆਪਾਂ ਇੱਥੋਂ ਦੀ ਨੀਚੋਂ ਦੀ ਧਾਗੇ ਨੂੰ ਆਪਣੀ ਸਾਈਡ ਲੈ ਕੇ ਆਵਾਂਗੇ। ਬੈਕ ਸਾਈਡ ਤੋਂ ਆਪਣੀ ਸਾਈਡ ਲਿਆ ਕੇ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾ ਲਾਂਗੇ ਤੇ ਇੱਥੇ ਆਪਾਂ ਇਹਨੂੰ 2 ਦਾ 1 ਕਰ ਦਾਂਗੇ। ਇਸ ਤਰ੍ਹਾਂ ਇਹ ਆਪਣਾ 2 ਦਾ 1 ਹੋ ਜੂ। ਫਿਰ ਇਹ ਆਪਾਂ ਬਾਕੀ ਤਿੰਨ ਧਾਗੇ ਵੀ ਸਿੱਧੇ ਬਣਾ ਲਾਂਗੇ। ਤਿੰਨ ਇਹ ਚਾਰ ਧਾਗੇ ਹੋ ਗਏ ਆਪਣਾ, ਇੱਕ 2 ਦਾ 1 ਕੀਤਾ ਸੀ, ਤਿੰਨ ਇਹ ਹੋ ਗਏ। ਉਸ ਤਰ੍ਹਾਂ ਦੁਬਾਰਾ ਫਿਰ ਆਪਾਂ ਚਾਰ ਕੁੰਡੇ ਛੱਡ ਕੇ 1 2 3 4, ਇਹਦੇ ਚੌਥੇ ਤੋਂ ਬਾਅਦ ਆਪਾਂ ਸਭ ਤੋਂ ਲਾਸਟ ਵਾਲੀ ਸਿਲਾਈ ਤੋਂ ਨੀਚੋਂ ਦੀ ਆਪਾਂ ਧਾਗਾ ਆਪਣੀ ਸਾਈਡ ਲੈ ਆਵਾਂਗੇ, ਸਿੱਧੀ ਸਾਈਡ। ਇਸ ਤਰ੍ਹਾਂ ਵਲ ਪਾ ਕੇ ਧਾਗਾ ਸਿੱਧੀ ਸਾਈਡ ਲੈ ਆਵਾਂਗੇ ਤੇ ਸਿਲਾਈ ਤੇ ਚੜਾ ਕੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਪਾ ਕੇ ਬੈਕ ਸਾਈਡ, ਧਾਗਾ ਬੈਕ ਸਾਈਡ ਹੀ ਰੱਖਣਾ ਇਹਨੂੰ, ਬੈਕ ਸਾਈਡ ਤੋਂ 2 ਦਾ 1 ਕਰ ਦਾਂਗੇ। ਬੈਕ ਸਾਈਡ ਤੋਂ 2 ਦਾ 1 ਕਰਕੇ ਤਿੰਨ ਫੇਰ ਸਿੱਧੇ ਬੁਣ ਲਾਂਗੇ, 1 2 3। ਉਸ ਤਰ੍ਹਾਂ ਦੁਬਾਰਾ ਫਿਰ ਚੌਥੇ ਧਾਗੇ ਤੋਂ ਬਾਅਦ ਵਾਲੇ 'ਚ ਨੀਚੋਂ ਦੀ ਆਪਾਂ ਨੂੰ ਧਾਗੇ ਨੂੰ ਕੱਢ ਕੇ ਸਿਲਾਈ ਤੇ ਚੜਾਵਾਂਗੇ ਤੇ 2 ਦਾ 1 ਕਰ ਦਾਂਗੇ, ਤਿੰਨ ਫੇਰ ਸਿੱਧੇ ਬੁਣਾਂਗੇ। ਉਸ ਤਰ੍ਹਾਂ ਫੇਰ ਚੌਥਾ ਦੁਬਾਰਾ ਸਿਲਾਈ ਤੇ ਚੜਾ ਕੇ 2 ਦਾ 1 ਕਰਾਂਗੇ, ਤਿੰਨ ਫੇਰ ਸਿੱਧੇ ਬੁਣਾਂਗੇ। ਸਾਰੇ ਆਪਾਂ ਸਿਲਾਈ 'ਚ ਇਸ ਤਰ੍ਹਾਂ ਆਪਾਂ ਇਹ ਕਰੀ ਜਾਣਾ। ਲਾਸਟ ਤੇ ਆਪਣੇ ਕੋਲ 5 ਕੁੰਡੇ ਰਹਿ ਗਏ, 4 ਤੇ ਆਪਾਂ ਫੇਰ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਦੁਬਾਰਾ ਇਹਨੂੰ ਚੜਾ ਕੇ 2 ਦਾ 1 ਕਰਾਂਗੇ ਪਹਿਲਾਂ, ਤਿੰਨ ਕੁੰਡੇ ਫੇਰ ਸਿੱਧੇ ਬੁਣ ਲਾਂਗੇ। ਲਾਸਟ ਵਾਲਾ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਇਹ ਆਪਣੀ ਤੀਜੀ ਸਿਲਾਈ, ਮੇਨ ਸਿਲਾਈ ਇਹੀ ਆ। ਚੌਥੀ ਸਿਲਾਈ ਆਪਾਂ ਫਿਰ ਉਸ ਤੋਂ ਸਾਰਾ ਉਲਟਾ ਬੁਣਾਂਗੇ। ਇਹੀ ਚਾਰ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਬੈਕ ਸਾਈਡ ਤੋਂ ਉਲਟੀ ਸਿਲਾਈ ਨਾਲ ਬੁਣ ਕੇ ਉਲਟਾ ਉਲਟਾ ਕਰਕੇ ਕੰਪਲੀਟ ਕਰਾਂਗੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣਦਾ ਸਿੱਧੀ ਸਾਈਡ ਤੋਂ, ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਕੇ ਆਉਂਦਾ ਹੈਗਾ। ਤੇ ਇਹ ਦੁਬਾਰਾ ਆਪਾਂ ਇੱਕ ਸਿਲਾਈ ਫੇਰ ਸਿੱਧੀ ਕੱਢਾਂਗੇ, ਫੇਰ ਡਿਜ਼ਾਈਨ ਵਾਲੀ ਤੇ ਫੇਰ ਸਿੱਧੀ। ਇਸ ਤਰ੍ਹਾਂ ਹੀ ਬਸ ਇੱਕ ਸਿਲਾਈ ਦਾ ਗੈਪ ਤੇ ਇੱਕ ਡਿਜ਼ਾਈਨ ਵਾਲੀ ਸਿਲਾਈ, ਚਾਰੇ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।